ਚੜ੍ਹਦੀਕਲਾ 'ਚ ਹਾਂ, ਚੜ੍ਹਦੀਕਲਾ 'ਚ ਹਾਂ ਤੇ ਚੜ੍ਹਦੀਕਲਾ 'ਚ ਰਹਿਣਾ ਹਰ ਵੇਲੇ। ਝੂਠ ਕਦੇ ਨਾ ਕਹਿਣਾ ਬਿਲਕੁਲ, ਸੱਚ ਹੀ ਕਹਿਣਾ ਹਰ ਵੇਲੇ। ਚੜ੍ਹਦੀਕਲਾ 'ਚ ਹਾਂ ਤੇ ਚੜ੍ਹਦੀਕਲਾ 'ਚ ਰਹਿਣਾ ਹਰ ਵੇਲੇ। ਝੂਠ ਕਦੇ ਨਾ ਕਹਿਣਾ ਬਿਲਕੁਲ, ਸੱਚ ਹੀ ਕਹਿਣਾ ਹਰ ਵੇਲੇ। ਇਹ ਕਹਿੰਦੇ ਵੱਡਿਆਂ ਦਾ ਸਤਿਕਾਰ ਹੈ ਕਰਨਾ, ਵੱਡਿਆਂ ਦਾ ਸਤਿਕਾਰ ਹੈ ਕਰਨਾ, ਵੰਡਣਾ ਪਿਆਰ ਛੋਟਿਆਂ ਨੂੰ। ਨਿੰਦਕ ਦੀ ਬੈਠਕ ਦੇ ਆਪਾਂ ਦੂਰ ਹੀ ਰਹਿਣਾ ਹਰ ਵੇਲੇ। ਨਿੰਦਕ ਦੀ ਬੈਠਕ ਤੋਂ ਆਪਾਂ ਦੂਰ ਹੀ ਰਹਿਣਾ ਹਰ ਵੇਲੇ। ਔਰਤ ਦਾ ਸਨਮਾਨ ਹੈ ਕਰਨਾ। ਬਾਣੀ ਕਹਿੰਦੀ ਹੈ ਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਗੁਰੂਆਂ ਦੇ ਪੈਗੰਬਰਾਂ ਦੇ ਆਸ਼ੇ ਅਨੁਸਾਰ, ਉਹਨਾਂ ਦੇ ਹੁਕਮ ਅਨੁਸਾਰ, ਆਦੇਸ਼ ਅਨੁਸਾਰ ਹਰ ਔਰਤ ਦਾ, ਧੀ, ਭੈਣ, ਮਾਤਾ, ਬਜ਼ੁਰਗ ਸਭ ਦਾ ਸਤਿਕਾਰ ਕਰਨਾ। ਔਰਤ ਦਾ ਸਤਿਕਾਰ ਹੈ ਕਰਨਾ, ਉਹਨਾਂ ਲਈ ਦੁਆਵਾਂ ਨੇ ਜਿਹੜੇ ਸਤਿਕਾਰ ਕਰਦੇ ਆ। ਔਰਤ ਦਾ ਸਤਿਕਾਰ ਜੋ ਕਰਦੇ, ਉਹਨਾਂ ਲਈ ਦੁਆਵਾਂ ਨੇ। ਹੁੰਦਾ ਹੁਣ ਅਪਮਾਨ ਕਿਸੇ ਦਾ, ਅਸਾਂ ਨਾ ਸਹਿਣਾ ਹਰ ਵੇਲੇ। ਹੁੰਦਾ ਹੁਣ ਅਪਮਾਨ ਅਸਾਂ ਨੇ, ਹੁਣ ਨਾ ਕਹਿ ਸਹਿਣਾ ਹਰ ਵੇਲੇ। ਵੇਖ ਜਿਨ੍ਹਾਂ ਨੂੰ ਇਹ ਮੁਰਝਾਇਆ, ਚਿਹਰਾ ਨੂਰੋ ਨੂਰ ਹੋਵੇ। ਵੇਖ ਜਿਨ੍ਹਾਂ ਨੂੰ ਇਹ ਮੁਰਝਾਇਆ, ਚਿਹਰਾ ਨੂਰੋ ਨੂਰ ਹੋਵੇ। ਬਣੀਏ ਉਹਨਾਂ ਆਪਣਿਆਂ ਦੇ ਗਲ ਦਾ ਗਹਿਣਾ ਹਰ ਵੇਲੇ। ਬਣੀਏ ਉਹਨਾਂ ਆਪਣਿਆਂ ਦੇ ਗਲ ਦਾ ਗਹਿਣਾ ਹਰ ਵੇਲੇ। ਮਤਲਬ ਵਾਤਾਵਰਨ ਦੀ ਰੱਖਿਆ ਕਰੀਏ। ਇਹ ਸਭ ਕਰਦੇ ਹੋਏ ਵਾਤਾਵਰਨ ਜਿਹੜਾ ਸਾਨੂੰ ਇਸ ਟਾਈਮ ਗਰਮੈਸ਼ ਵੱਲ, ਤਪਸ਼ ਵੱਲ ਲਿਆ ਰਿਹਾ ਹੈ, ਰੁੱਖ ਵੱਢਣੇ, ਪਾਣੀ ਰੋਕਣਾ, ਇਹਦੇ ਵੱਲ ਵੀ ਦੋ ਲਾਈਨਾਂ। ਵਾਤਾਵਰਨ ਦੀ ਰੱਖਿਆ ਕਰੀਏ ਲੱਖੇ ਸਾਰੇ ਰਲ ਮਿਲ ਕੇ। ਆਓ ਸਾਰੇ ਵਾਤਾਵਰਨ ਦੀ ਰੱਖਿਆ ਕਰੀਏ ਲੱਖੇ ਸਾਰੇ ਰਲ ਮਿਲ ਕੇ। ਛਾਂ ਜੋ ਸਭ ਨੂੰ ਦਿੰਦਾ ਹੈ, ਛਾਂ ਜੋ ਸਭ ਨੂੰ ਦਿੰਦਾ ਹੈ, ਨਾ ਵੱਢੀਏ ਟਹਿਣਾ ਹਰ ਵੇਲੇ। ਛਾਂ ਜੋ ਸਭ ਨੂੰ ਦਿੰਦਾ ਹੈ, ਨਾ ਵੱਢੀਏ ਟਹਿਣਾ ਹਰ ਵੇਲੇ। ਚੜ੍ਹਦੀਕਲਾ 'ਚ ਹਾਂ ਤੇ ਚੜ੍ਹਦੀਕਲਾ 'ਚ ਰਹਿਣਾ ਹਰ ਵੇਲੇ। ਝੂਠ ਕਦੇ ਨਾ ਕਹਿਣਾ ਬਿਲਕੁਲ, ਸੱਚ ਹੀ ਕਹਿਣਾ ਹਰ ਵੇਲੇ, ਸੱਚ ਹੀ ਕਹਿਣਾ ਹਰ ਵੇਲੇ, ਸੱਚ ਹੀ ਕਹਿਣਾ ਹਰ ਵੇਲੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।